ਮੇਰੇ ਵੱਲੋਂ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਾਈ ਜੀ ਅਸੀਂ ਚੱਲੇ ਆ ਖਨੌਰੀ ਬਾਰਡਰ ਬਾਪੂ ਡੱਲੇਵਾਲ ਦੇ ਮੋਢੇ ਨਾਲ ਮੋਢਾ ਲਾਉਣ। ਅੱਜ ਅਸੀਂ ਸਾਡਾ ਕਾਫਲਾ ਜਾ ਰਿਹਾ ਪਿੰਡ ਸਾਡਾ ਵਾੜਾ ਜਵਾਹਰ ਸਿੰਘ ਵਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ ਤਲਵੰਡੀ ਭਾਈ ਦੇ ਨੇੜੇ ਆ। ਤੇ ਨਾਲ ਮੇਰੇ ਸਾਥੀ ਸੱਜਣਾ ਤੇ ਨਾਲ ਸਾਡੀਆਂ ਕਾਫਲੇ 'ਚ ਗੱਡੀ ਵੀ ਆ, ਉਹ ਅੱਗੇ ਜਾ ਰਹੀ ਆ, ਅੱਗੇ ਆ ਰਹੇ ਆ। ਤੁਹਾਨੂੰ ਵਿਖਾਵਾਂਗੇ ਸਾਰਾ ਸਾਡੇ ਕੋਲ ਕਾਫਲੇ ਦੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਅੱਗੇ ਜਾ ਕੇ ਸਟਾਪ ਹੋਣਾ ਹੈ ਤੇ ਅਸੀਂ ਤੁਹਾਡੇ ਮੂਹਰੇ ਇਹੀ ਦਰਖਾਸਤ ਕਰਨਾ ਚਾਹੁੰਦੇ ਹਾਂ ਕਿ ਵੀ ਸਾਰੇ ਵੀਰ ਭਰਾ ਭੈਣ ਸਾਰੇ ਉੱਥੇ ਖਨੌਰੀ ਬਾਰਡਰ ਪਹੁੰਚਣ ਦੀ ਕਿਰਪਾਲਤਾ ਕਰੋ। ਜੇ ਬਾਈ ਜੀ ਆਪਾਂ ਨੂੰ MSP ਨਾ ਮਿਲੀ ਤਾਂ ਆਪਣਾ ਕੰਮ ਔਖਾ ਹੋ ਜਾਣਾ ਵੀ ਇਹ ਜਿਹੜੀਆਂ ਫਸਲਾਂ ਵਾ ਕੁਛ ਵੀ ਆ, ਇਹ ਆਪਣਾ ਕੁਛ ਨਹੀਂ ਆਪਣੇ ਕੋਲ ਰਹਿਣਾ, ਕੋਈ ਜ਼ਮੀਨਾਂ ਨਹੀਂ ਰਹਿਣੀਆਂ ਹੈਗੀਆਂ ਇਹ ਕੁਛ ਵੀ। ਤੇ ਮੈਂ ਤੁਹਾਡੇ ਨਾਲ ਇਹੀ ਬੇਨਤੀ ਹੈ ਕਿ ਹੁਣ ਹੀ ਸਮਾਂ, ਇਹ ਦੁਬਾਰਾ ਇਹ ਚੀਜ਼ਾਂ ਬਾਅਦ 'ਚ ਜਦੋਂ ਹੱਥੋਂ ਨਿਕਲ ਜਾਂਦੀਆਂ, ਜੇ ਮੰਨ ਲਓ ਵੀ ਬਾਅਦ 'ਚ ਸ਼ਰਧਾਂਜਲੀਆਂ ਦੇਣ ਦਾ ਕੀ ਫਾਇਦਾ ਵੀ ਜੇ ਪਹਿਲਾਂ ਹੀ ਨਾ ਆਪਾਂ ਉਹਨਾਂ ਦੇ ਨਾਲ ਕੋਲ ਗਏ। ਬਾਅਦ 'ਚ ਤਾਂ ਸਾਰੇ ਤੁਰ ਪੈਂਦੇ ਆ, ਜਦੋਂ ਪਹਿਲਾਂ ਜਾਈਏ ਫੇਰ ਹੀ ਇਸ ਚੀਜ਼ ਦਾ ਬਈ ਸਰਕਾਰ ਨੂੰ ਵੀ ਖੌਫ ਬਣਦਾ ਵੀ ਹੈਗੇ ਆ ਨੌਜਵਾਨ, ਨੌਜਵਾਨਾਂ ਨੂੰ ਤਾਂ ਜ਼ਿਆਦਾ ਲੋੜ ਆ ਬਾਈ। ਵੇਖੋ ਜੀ ਹੁਣ ਜਿਹੜੇ ਆਪਣੇ ਮਾਂ ਪਿਓ ਆ, ਬਜ਼ੁਰਗ ਆ, ਉਹਨਾਂ ਦਾ ਤਾਂ ਬਾਈ ਜੀ ਟਾਈਮ ਲੰਘ ਗਿਆ, ਉਹਨਾਂ ਨੇ ਤਾਂ ਆਪਦੀ ਜ਼ਿੰਦਗੀ ਕੱਢ ਲਈ, ਉਹਨਾਂ ਨੇ ਤਾਂ ਆਪਦਾ ਸਾਰਾ ਕੁਝ ਵੀ ਜ਼ਿੰਦਗੀ ਦੇ ਕੇ ਉਹਨਾਂ ਦਾ ਤਾਂ ਹੁਣ ਟਾਈਮ ਆ ਜੀ। ਇਹ ਦੂਜਾ ਪੀੜ੍ਹੀ ਆਪਣੀ ਆ ਰਹੀ ਆ, ਜੇ ਉਹਨਾਂ ਨੇ ਤਾਂ ਚਲੇ ਜਾਣਾ, ਇਹ ਆਪਾਂ ਹੀ ਔਖੇ ਹੋਣਾ ਬਾਈ ਜੀ ਅੱਗੇ। ਇਹ ਤੁਹਾਡੇ ਮੂਹਰੇ ਇਹੀ ਬੇਨਤੀ ਕਰਦੇ ਆ, ਹਾਂ ਜਵਾਕਾਂ ਨੇ ਔਖੇ ਹੋਣਾ ਵਾ।
ਆਪਣੇ ਗਾਂ ਜਵਾਕਾਂ ਨੇ ਔਖੇ ਹੋਣਾ।
ਇਹੀ ਤੁਹਾਡੇ ਮੂਹਰੇ ਇਹੀ ਬੇਨਤੀ ਕਰਦੇ ਆ ਕਿ ਤੁਸੀਂ ਬਾਈ ਜੀ ਵੀ ਵੱਧ ਚੜ੍ਹ ਕੇ, ਸਹੀ ਆ,
ਵੱਧ ਚੜ੍ਹ ਕੇ ਖੜੋ ਹਰ ਇੱਕ ਨਾਲ। ਜਿੱਦਾਂ ਹੁਣ ਬਾਪੂ ਜੀ ਉੱਥੇ ਬੈਠੇ ਅੱਜ 30ਵਾਂ ਦਿਨ ਆ, ਹਨਾ ਵੀ ਅਕਸਰ ਆਪਾਂ ਇੱਕ ਦਿਨ ਹੀ ਭੁੱਖ ਜਰੀ ਜਾਂਦੀ ਆ, ਐਂ ਹੁੰਦਾ ਵੀ ਖਾ ਲਓ।
ਨਹੀਂ ਜਰੀ ਹਲੋ
ਵੱਧ ਚੜ੍ਹ ਕੇ ਆਪਾਂ ਵਧੀਆ ਵਧੀਆ ਕੋਈ ਵੀ ਪਕਵਾਨ ਖਾਂਦੇ ਆ, ਤੇ ਉਹ ਆਪਣੇ ਕਰਕੇ ਹੀ ਬੈਠੇ 30 ਦਿਨ ਹੋ ਗਏ ਅੱਜ ਭੁੱਖੇ ਬੈਠੇ ਆ।
ਭਗਵਾਨ, ਸਹੀ ਹੈ ਜੀ। ਬੜੀ ਵੱਡੀ ਗੱਲ ਹੁੰਦੀ ਆ ਵੀ ਜੇ ਇੱਕ ਦਿਨ ਕੋਈ ਖਾਈਏ ਨਾ 2 ਘੰਟੇ ਵੀ ਬੁਰਾ ਹਾਲ ਹੋ ਗਿਆ ਜੀ, ਐਂ ਹੋ ਗਿਆ ਜੀ, ਉਹ ਇਨਫੈਕਸ਼ਨ ਹੋ ਗਈ। ਉਹ ਮੈਂ ਨਾ ਜੀ ਤਕੜੇ ਆ ਜੀ, ਉਹ ਬੜੀ ਵੱਡੀ ਪੁਰਾਣੀਆਂ ਖੁਰਾਕਾਂ ਖਾਧੀਆਂ ਕਰਕੇ ਵੀ ਇੰਨਾ ਟਾਈਮ ਆ ਗਏ ਆ, ਨਹੀਂ ਤਾਂ ਕੋਈ ਹੋਰ ਹੁੰਦਾ ਮੈਨੂੰ ਲੱਗਦਾ ਵੀ ਨਹੀਂ ਕੋਈ ਕੱਢਣਾ ਸੀਗਾ।
ਬਸ ਬਸ ਬਸ,
ਤੇ ਮੈਂ ਨਾ ਵੀ ਮੈਂ ਤਾਂ ਇਹੀ ਸਹੀ ਹੈ ਜੀ, ਪਹੁੰਚੋ
ਸਹੀ ਗੱਲ। ਵੱਧ ਤੋਂ ਵੱਧ ਸਹਿਯੋਗ ਦਿਓ, ਨਾਲ ਪਹੁੰਚੋ ਉੱਥੇ। ਜੇ ਕੋਈ ਆਪਾਂ ਜਾਵਾਂਗੇ, ਜਿਵੇਂ ਪਹਿਲਾਂ ਆਪਾਂ ਦਿੱਲੀ ਪਹੁੰਚੇ ਆ, ਸਾਰਿਆਂ ਦਾ ਵੇਖੋ ਕਿੱਡਾ ਵਧੀਆ ਸੀਗਾ, ਸਾਰਿਆਂ ਦੇ ਭਰਵੇਂ ਹੰਗਾਰੇ ਆ, ਹਰ ਇੱਕ ਨਾਲ ਤੁਰਿਆ, ਤੇ ਤਾਂ ਆਪਾਂ ਉੱਥੋਂ ਬਿੱਲ ਵਾਪਸ ਲੈ ਕੇ ਆਏ ਦੇਖੋ।
ਤੁਰਿਆ,
ਤੇ ਹੁਣ ਫੇਰ ਸਰਕਾਰਾਂ ਜਾਣੀ ਕਿ ਸਟੰਟ ਖੇਡਦੀਆਂ ਨਾਲ ਦੀ ਨਾਲ, ਕੋਈ ਕਿਹੜੇ ਵੇਅ ਨਾਲ ਆਏ, ਫੇਰ ਉਹਨੂੰ ਲਾਗੂ ਕਰਨ ਦੀ ਟਰਾਈ ਮਾਰ ਰਹੇ ਨੇ।
ਸਹੀ ਹੈ ਜੀ।
ਤੇ ਚਲੋ ਜੇ ਆਪਾਂ ਉਹ ਕੋਈ ਆਪਣੇ ਮੂਹਰੇ ਆਗੂ ਬੈਠੇ ਆ ਕੋਈ, ਹਨਾ, ਕੋਈ ਮਰਨ ਵਰਤ ਤੇ ਬੈਠੇ ਆ ਜਾਂ ਕੋਈ ਨਾਲ ਹਰ ਇੱਕ ਮੋਢੇ ਨਾਲ ਮੋਢਾ ਲਾ ਕੇ ਖੜਦਾ, ਸੋ ਆਪਾਂ ਨੂੰ ਵੀ ਯੂਥ ਨੂੰ ਮੂਹਰੇ ਜਾਣਾ ਚਾਹੀਦਾ, ਯਾਨੀ ਕਿ ਆਪਣੇ ਲਈ ਬੈਠੇ ਆ।
ਹਾਂ, ਉਹ ਆਪਣੇ ਲਈ ਬੈਠੇ ਆ, ਇਹ ਤਾਂ ਹੈ ਨਹੀਂ ਗਾ ਜੇ ਹੁਣ ਅਗਲੇ ਕੋਲ ਕੋਈ ਜ਼ਮੀਨ ਆ ਜਾਂ ਕੁਛ ਆ, ਉਹਨਾਂ ਦਾ ਕੀ ਆ ਫਿਰ, ਉਹ ਜਿਵੇਂ ਆਪਾਂ ਉਹ ਵੀ ਤੁਰੇ ਫਿਰਦੇ, ਪਰ ਉਹ ਫਿਰ ਵੀ ਇੱਕ ਵੱਡੀ ਮਾਨਤਾ, ਇਹ ਬੜੀ ਵੱਡੀ ਗੱਲ ਹੁੰਦੀ ਆ ਬਈ। ਵੇਖੋ ਮੌਤ ਜਿਹੜੀ ਅਚਾਨਕ ਆ ਜਾਣੀ ਉਹ ਗੱਲ ਹੋਰ ਆ, ਆਪਾਂ ਨੂੰ ਵੀ ਨਹੀਂ ਪਤਾ ਕਦੋਂ ਆਉਣੀ। ਜਿਹੜੀ ਇੱਕ ਆਪਾਂ ਵੀ ਹੁਣ ਜੇ ਮੈਨੂੰ ਪਤਾ ਹੋਵੇ ਵੀ ਬਈ ਹੁਣ ਮੈਨੂੰ ਇੰਨੇ ਦਿਨਾਂ ਨੂੰ ਮੈਂ ਜਾਂ ਇਹ ਨਹੀਂ ਪਤਾ ਮੈਂ ਕਦੋਂ ਮਰ ਜਾਣਾ, ਤੇ ਡਰ ਤਾਂ ਮਨ 'ਚ ਹੋਊਗਾ। ਬੜੀ ਵੱਡੀ ਬਈ ਦਲੇਰੀ ਆ ਇਸ ਚੀਜ਼ ਦੀ ਵੀ ਉਹਨੂੰ ਬਾਪੂ ਜੀ ਵੀ ਇੱਕ ਮਰਨ ਲਈ ਤੁਰ ਪਏ। ਉਹਨਾਂ ਨੂੰ ਇਹ ਆ ਵੀ ਬਸ ਵੀ ਉਹਨਾਂ ਨੂੰ ਇਹ ਆ ਵੀ ਅਸੀਂ ਜੇ ਭੁੱਖ ਹੜਤਾਲ ਤੇ ਬੈਠੇ ਵੀ ਇਹ ਨਹੀਂ ਪਤਾ ਕਦੋਂ ਉਹਨਾਂ ਨੇ ਸ਼ਹੀਦੀ। ਪਰ ਮੈਂ ਤੇ ਅਰਦਾਸ ਕਰਦੇ ਆ ਵੀ MSP ਮਿਲੇ ਤੇ ਉਸ ਤੋਂ ਬਾਅਦ ਵੀ ਸੁੱਖ ਸ਼ਾਂਤੀ ਨਾਲ ਘਰੇ ਆਈਏ, ਵੀ ਮਤਲਬ ਵੀ ਭੁੱਖ ਹੜਤਾਲ ਹੌਲੀ ਹੌਲੀ ਤੋੜ ਕੇ।
ਪਰ ਵੇਖ ਲਓ ਵੀ ਅੱਜ 30 ਦਿਨ ਹੋ ਗਏ ਸਰਕਾਰ ਨੂੰ, ਕੋਈ ਹੈ ਨਹੀਂ ਹੋਵੇ,
ਪਰ ਮੇਰੇ ਬਹੁਤ ਉਹਨਾਂ ਦੇ ਹਾਲਾਤ ਖਰਾਬ ਹੋ ਗਏ ਵੀ ਸਰਕਾਰ ਨੂੰ ਵੀ ਇਹ ਚੀਜ਼ਾਂ ਚਾਹੀਦੀਆਂ ਕਿ ਵੀ ਕੋਈ ਅਸਰ ਨਹੀਂ ਇਸ ਚੀਜ਼ ਤੇ।
ਸਰਕਾਰ ਤੇ ਕੋਈ ਅਸਰ ਨਹੀਂ ਗਾ, ਕੋਈ ਅਸਰ ਨਹੀਂ ਗਾ।
ਤੇ ਅਸੀਂ ਤੁਹਾਨੂੰ ਬਾਈ ਜੀ ਵਿਖਾਉਂਦੇ ਆ ਨਾ, ਜਿੱਦਾਂ ਜਿੱਦਾਂ ਮਤਲਬ ਸਾਡਾ ਕਾਫਲਾ ਤੁਰੂਗਾ, ਤਲਵੰਡੀ ਭਾਈ ਤੋਂ ਸਟਾਰਟ ਹੋਣਾ ਆ, ਆਈ ਕਰਕੇ ਸਟਾਰਟ, ਤੇ ਉਸ ਤੋਂ ਬਾਅਦ ਵੀ ਉੱਥੋਂ ਤਲਵੰਡੀ ਭਾਈ ਮੋਗੇ ਰੁਕੇ ਆ, ਕੁਛ ਕੁਛ ਥੋੜ੍ਹੇ ਥੋੜ੍ਹੇ ਕਲਿੱਪ ਲਾਵਾਂਗੇ। ਤੇ ਅਸੀਂ ਫਿਰ ਵੀ ਜਾ ਰਹੇ ਆ ਬਰਨਾਲਾ ਸੰਗਰੂਰ ਬਾਈ ਦੀ ਜਾਵਾਂਗੇ ਤੇ ਖਨੌਰੀ ਜਾ ਕੇ ਸਟਾਪ ਹੋਊਗਾ। ਤੇ ਅਸੀਂ ਤੁਹਾਨੂੰ ਉੱਦਾਂ ਉੱਦਾਂ ਵਿਖਾਉਂਦੇ ਜਾਵਾਂਗੇ ਵੀ ਕਿੱਦਾਂ ਵੀ ਸਾਰਾ ਤੁਹਾਨੂੰ ਵਲੌਗ ਅਪਡੇਟ ਕਰਦੇ ਜਾਵਾਂਗੇ। ਤੇ ਅੱਜ ਸ਼ਾਮ ਨੂੰ, ਅੱਜ ਹੀ ਤੁਰੇ ਆ ਤੇ ਅੱਜ ਹੀ ਸ਼ਾਮ ਨੂੰ ਵਲੌਗ ਦਾ ਅਪਡੇਟ ਕਰ ਦਾਂਗੇ ਵੀ ਸਾਰੇ। ਓਕੇ ਜੀ। ਹਾਂਜੀ ਬਾਈ ਜੀ, ਅਸੀਂ ਇੱਥੇ ਮੋਗੇ ਪਹੁੰਚ ਗਏ ਸੀਗੇ। ਵੈਸੇ ਡਗਰੂ ਵੀ ਸਾਨੂੰ ਕਿਸੇ ਨੇ ਬਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਸੀ, ਬਹੁਤ ਵਧੀਆ ਉੱਥੋਂ ਦੀ ਪੰਚਾਇਤ ਨੇ ਬਈ ਚਾਹ ਪਾਣੀ ਦਾ ਪ੍ਰਬੰਧ ਕੀਤਾ। ਫਿਰ ਅਸੀਂ ਮੋਗੇ ਆ ਗਏ। ਮੋਗੇ ਵੀ ਬਿਜਲੀ ਘਰ ਕੋਲੇ ਬਈ ਨੌਜਵਾਨ ਸਭਾ ਨੇ ਬੜਾ ਵਧੀਆ ਚਾਹ ਪਾਣੀ ਦਾ ਪ੍ਰਬੰਧ ਕੀਤਾ। ਉਹ ਸਾਡੇ ਨਾਲ ਵੀ ਗਏ, ਕਾਫੀ ਵਾਰ ਬਰਨਾਲੇ ਤੱਕ ਛੱਡ ਕੇ ਆਏ। ਤੁਹਾਨੂੰ ਅੱਗੇ ਦੀ ਅੱਗੇ ਹੁਣ ਅਪਡੇਟ ਉੱਦਾਂ ਹੀ ਦੇਈ ਜਾਂਦੇ ਬਾਈ ਜੀ।
ਅਰਸ਼ ਮੰਡ
ਅਰਸ਼ ਮੰਡ ਹੋਵੇ ਸਾਹਮਣੇ ਤੇਰੇ ਕੋਲ ਤਾਂ ਹੋਵੇ।
ਕਿੱਥੇ ਆ? ਕਰਾ ਲਓ ਯਾਰ, ਇੱਕ ਕੱਲਾ ਕੱਲਾ ਕਰਕੇ ਕਰਾ ਲਓ ਕੋਈ ਬਾਈ।
ਖੜ ਜਾਓ, ਖੜ ਜਾਓ ਯਾਰ।
ਕੋਈ ਨਹੀਂ, 5 ਮਿੰਟ ਲਾ ਲਓ ਕੱਲੇ ਕੱਲੇ। ਕੋਈ ਸਾਰੇ ਫੋਟੋ ਕਰਾਉਣੀ, ਕਿਸੇ ਰਹਿ ਨਾ ਜਾਵੇ ਕੋਈ ਨਿਹਾਲ। ਕੋਈ ਨਹੀਂ, ਅਰਸ਼ ਚਲੋ ਆਪਾਂ ਚੱਲਦੇ ਆਂ। ਕੋਈ ਨਹੀਂ, ਕੋਈ ਨਹੀਂ, ਵਾਰੀ ਵਾਰੀ ਕਰਾ ਲਓ ਸਾਰੇ ਭਰਾ ਮੇਰਾ। ਕੋਈ ਨਹੀਂ, ਕੋਈ ਨਹੀਂ, 5 ਮਿੰਟ ਹੋਰ ਲੱਗ ਜਾਣਗੇ 10। ਕਰਾ ਲਓ, ਕਰਾ ਲਓ, ਕੋਈ ਨੀ, ਸਹੀ ਨਾ ਕਰਾ ਲਓ ਸਾਰੇ ਨਾ,
ਦੱਸਣਾ ਹੋਵੇ ਬਾਈ ਜੀ ਕੁਛ ਆਪਾਂ ਮਾੜਾ ਮੋਟਾ ਕੋਈ ਜਾਣ ਬਾਰੇ।
ਕੱਲੇ ਕੱਲੇ ਕਰਾ ਲਓ ਬਾਈ ਮੇਰਾ।
ਬਾਈ ਜੀ ਦੇਖੋ ਤੁਸੀਂ ਯੂਥ ਦਾ ਤੁਸੀਂ ਇੱਕ ਸੰਘਰਸ਼ ਦੇਖੋ, ਸੰਘਰਸ਼ ਦੇ ਨਾਲ ਤੁਰੇ ਆ।
ਬਾਈ ਹਾਂ ਹੂੰ
ਕੋਈ ਹਰ ਇੱਕ ਕੋਈ ਘਰੋਂ ਨਿਕਲਦਾ ਕਿਸੇ ਮਕਸਦ ਨਾਲ ਨਿਕਲਦਾ। ਅੱਜ ਸਾਰੇ ਮੁੰਡੇ ਆਪਦਾ ਗਾਂਹ ਹੋ ਕੇ ਤੁਰੇ ਆ ਤੇ ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਲੋੜ ਆ, ਹੁਣ ਇਹ ਬਜ਼ੁਰਗਾਂ ਦਾ ਟਾਈਮ ਨਹੀਂਗਾ, ਮੁੰਡੇ ਖੁੰਡਿਆਂ ਦਾ ਟਾਈਮ ਆ, ਨੌਜਵਾਨੀ ਨੂੰ ਮੂਹਰੇ ਆਉਣਾ ਚਾਹੀਦਾ ਹਰ ਇੱਕ 'ਚ ਕੋਈ ਵੀ ਲੋੜ ਆ, ਕੋਈ ਸੰਘਰਸ਼ ਆ।
ਹੂੰ ਉਹਨੇ ਨੌਜਵਾਨਾਂ ਦਾ ਟਾਈਮ ਆ ਇਹ। ਸਹੀ ਗੱਲ ਨਾ ਬਾਈ।
ਬਾਕੀ ਇਧਰ ਕੈਮਰਾ ਦਿਖਾਓ ਵੀ ਸਾਰੇ ਵੇਖੋ ਮੁੰਡੇ ਕਿੰਨੇ ਉਤਸ਼ਾਹਿਤ ਆ ਸਾਰੇ, ਬਹੁਤ ਵਧੀਆ।
ਬਾਈ ਮੱਟ ਸ਼ੇਰੋਂ ਵੀ ਆਇਆ ਹੋਇਆ ਤੇ ਨਾਲ ਆ ਵਰਿੰਦਰ। ਬਸ ਕਹਿ ਦੋ ਬਾਈ। ਓ ਯਾਰ ਤੂੰ ਓਏ
ਬਾਈ ਬਹੁਤ ਮੈਂ ਕਹਿੰਦਾ ਨੱਚਣ ਲੱਗ ਗਿਆ, ਸੌਰੀ ਬਾਈ। ਬਾਈ ਬਹੁਤ ਧੰਨਵਾਦ ਬਾਈ, ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ ਬਾਈ, ਵੱਧ ਤੋਂ ਵੱਧ ਖਨੌਰੀ ਬਾਰਡਰ ਪਹੁੰਚੋ ਆਪਣੇ ਭਰਾਵਾਂ ਨਾਲ ਜਾਂ ਸਾਰਿਆਂ ਦੇ ਬਾਈ ਉਹਨਾਂ ਨਾਲ, ਹਨਾ ਕੋਈ ਆਪਾਂ ਇਕੱਲੇ ਵੱਡੇ।
ਸਹੀ ਆ ਬਾਈ, ਠੀਕ ਆ
ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਟਾਈਮ ਬਹੁਤ ਹੋਈ ਜਾਂਦਾ, ਆਪਾਂ ਬਹੁਤ ਵਾਰ ਜਾਣਾ ਹਜੇ, ਥਾਂ ਥਾਂ ਖੜੇ ਇਹਨਾਂ ਕੋਲੋਂ। ਚਲੋ ਵੀ ਮੁੰਡੇ।
ਲਾਈਵ ਤਾਂ ਨਹੀਂ ਪਾਉਣਾ ਕਿਤੇ?
ਹੈਂ। ਨਾ ਨਾ ਬਲੌਗ ਆ।
ਲਾਈਵ ਤਾਂ ਨਹੀਂ ਪਾਉਣਾ? ਵਲੌਗ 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 ਵਧੀਆ ਕੰਮ ਆ ਤੇਰਾ। ਚੈਨਲ ਚੱਲਿਆ, ਤੂੰ ਤਾਂ ਪਾਇਆ ਕਰਨਾ।
ਹੁਣ ਕੀ ਭਾਸ਼ਣ ਦਿੱਤਾ, ਹੁਣ ਕੀ ਭਾਸ਼ਣ ਦਿੱਤਾ ਹਰਮਨ ਬੋਲਿਆ ਫਿਰ?
ਵੇਖੋ ਵਧੀਆ ਬੋਲੀ, ਬਲੌਗ ਚੱਲ ਰਿਹਾ ਵਾ, ਐਡਾ ਭਾਸ਼ਣ ਤਾਂ ਨਹੀਂ ਕੋਈ ਦਿੱਤਾਗਾ। ਵਧੀਆ ਵੱਲਣ ਗੋਡਾ ਵਧੀਆ ਭਾਈ। ਓਕੇ ਹਨਮੋਲ ਡਨ ਮੋੜੀਏ ਬੈਕ ਬਸ ਗੋਡਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਬਈ। ਚਲੋ ਆਪਾਂ ਹੁਣ ਚਾਲੇ ਪਾਈਏ ਤੇ ਪਹੁੰਚੀਏ ਆਪਾਂ ਤੇ
ਇਹ ਪਹੁੰਚ ਗਏ ਆਪਾਂ, ਸੰਗਰੂਰ ਟੱਪ ਗਏ ਆ।
ਯੂ ਮਾਰ ਲੈ ਇੱਥੇ।
ਹਾਂ, ਯੂ ਮਾਰ ਲਈਏ। ਉਸ ਤੋਂ ਬਾਅਦ ਆਪਾਂ ਹੁਣ ਖਨੌਰੀ ਰੁਕਾਂਗੇ ਜਾ ਕੇ।
ਬਸ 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 ਬਸ, ਆਪਾਂ ਬਹੁਤ ਨੇੜੇ ਆ।
ਗੋਡਾ ਆਪਾਂ ਇਹਨੂੰ
ਜੇ ਝੰਡਾ ਲੈਣਾ ਤਾਂ ਵੇਖ ਲਾ, ਝੰਡਾ ਲੈਣਾ ਤਾਂ ਵੇਖ।
ਮੈਂ ਨਾ ਜੀ ਸਾਰਿਆਂ ਨੂੰ ਹੈ ਨਹੀਂ ਹੈ
ਉਹ ਆਪਣਾ
ਉਹ ਯਾਰ ਕੁਛ ਖਾਣ ਨੂੰ ਲੈ ਲਈਏ।
ਤੁਰਿਆ ਜਾਂਦੇ ਹੁਣ, ਟਾਈਮ ਬਹੁਤ ਲੱਗ ਗਿਆ।
ਹਾਂ, ਓਕੇ ਬਾਈ ਜੀ, thank you ਤੁਹਾਡਾ ਬਹੁਤ ਬਹੁਤ ਬਾਈ, ਧੰਨਵਾਦ ਜੀ। ਬਾਈ ਮੱਟ ਸ਼ੇਰੋਂ ਦਾ ਧੰਨਵਾਦ ਜਿਹੜਾ ਸਾਨੂੰ ਅੱਗੇ welcome ਕਰਨ ਆਇਆ। ਆ ਜਾਓ ਵੀ ਮੁੰਡਿਓ। ਨਾ ਨਾ, ਓਕੇ ਬਾਈ ਜੀ, ਚਲੋ ਵੀ। ਇਹ ਆ ਜੀ ਅਸੀਂ ਆਪਣੇ ਜੀ ਗੁਰਦੁਆਰਾ ਹੈਗਾ ਜੀ ਇਹ ਖੇੜੀ ਵਾਲੇ ਬਾਬੇ ਬਾਬਾ ਦਲੇਰ ਸਿੰਘ ਖਾਲਸਾ ਜੀ, ਗੁਰਪ੍ਰਕਾਸ਼ ਸਾਹਿਬ ਖੇੜੀ ਆ ਵੀ ਮਤਲਬ ਗੁਰਦੁਆਰੇ ਦਾ ਨਾਮ ਜੀ। ਉੱਥੇ ਆਏ ਆ ਜੀ। ਆਵਾ ਥੋੜ੍ਹਾ ਵੀ ਚਲੋ ਲੰਗਰ ਛਕਣ ਦਾ ਇਰਾਦਾ ਸੀਗਾ। ਰਸਤੇ ਕਿਉਂ ਪੈਸੇ ਲਾਉਣੇ ਆ, ਇੱਥੇ ਲਾ ਲਈਏ ਜੀ। ਸਾਗ ਨਾਲ ਮੱਕੀ ਦੀ ਰੋਟੀ ਆ, ਆਇਓ ਖਾ ਕੇ ਆ ਜਾਓ। ਸਾਗ ਨਾਲ ਮੱਕੀ ਦੀ ਰੋਟੀ ਮੁੰਡਿਓ, ਆ ਜਾਓ। ਕਿਵੇਂ ਲੱਗਾ ਬਾਈ ਜੀ ਲੰਗਰ?
ਬਹੁਤ ਵਧੀਆ ਯਾਰ, ਬਾਬੇ ਦੀ ਕਿਰਪਾ ਫੁੱਲ।
ਕਿਰਪਾ। ਕੀ ਕਹਿ ਰਹੇ ਆ ਜਾਣ ਬਾਰੇ ਕੁਛ ਬਾਈ?
ਜਾਣ ਬਾਰੇ ਬਾ ਵਧੀਆ ਸੈੱਟ ਆ ਕੰਮ, ਪੂਰੇ ਫਿੱਟ ਹੋ ਕੇ ਆਏ ਆ।
ਸੁਨੇਹਾ ਦਓ ਕੋਈ।
ਅੱਜ ਰਾਤ ਉੱਥੇ ਰਵਾਂਗੇ, ਕੱਲ ਨੂੰ ਮੁੜਾਂਗੇ।
ਸਹੀ ਆ, ਓਕੇ ਆ। ਆ ਜੀ ਇਹ ਗੱਡੀਆਂ ਪਹੁੰਚ ਗਈਆਂ ਖਨੌਰੀ। ਆ ਜਾਂਦੀ ਹੈ ਜੀ ਆਪਣੀ ਇੱਕ ਆਪਣੀ ਗੱਡੀ ਆ ਗਈ ਹੈ ਨਾਲ ਤੇ ਇੱਕ ਆਪਣੀ ਆ ਬਲੈਰੋ ਆ ਜੀ। ਬਾਕੀ ਬਾਈ ਹੋਣਾਂ ਦੀਆਂ ਗੱਡੀਆਂ ਆ, ਦੋ ਆਪਣੀਆਂ ਆ ਸਕਾਰਪੀਓ ਪਹੁੰਚ ਗਈਆਂ ਜੀ। ਪਿੱਛੇ ਦੋ ਗੱਡੀਆਂ, ਤਿੰਨ ਚਾਰ ਮਗਰ ਵੀ ਆਉਂਦੀਆਂ ਅਜੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ।
ਸੱਤਾ ਕਿੱਥੇ ਆ?
ਜਾ ਕੇ ਸਪੀਚ ਦਈਏ, ਜਾ ਕੇ ਸਪੀਚ।
ਆਇਓ ਜੀ। ਹੈਂ, ਹਾਂ, ਇਹ ਤੇਰੀ ਬਲੌਗ 'ਚ ਵੀ ਸਪੀਚ ਦਵਾ ਦਿੰਦੇ ਹਾਂ, ਗੱਲ ਹੀ ਕੋਈ ਨਹੀਂ। ਪਹੁੰਚ ਗਿਆ ਜੀ ਸਾਰੇ।
ਫੂਲ ਲਾਈ ਆ, ਚੌਲ ਲੈ
ਸਾਰੀਆਂ ਚੱਕ ਕੇ ਗਏ ਰਹਿੰਦੀਆਂ।
ਆਏ, ਚੌਲ ਲੈ ਆਏ, ਫੂਲ ਲਾਈ ਜਾਂਦੇ।
ਚੌਲ ਬਹੁਤ ਸਵਾਦ, ਚੌਲ ਦਾ
ਕਿੱਥੇ?
ਤੂੰ ਤਾਂ ਬਾਅਦ ਚੋਂ
ਚੌਲ ਬਹੁਤ ਸਵਾਦ, ਮੈਂ ਦੋ ਤਿੰਨ ਖੋਲੀਆਂ ਖਾਧੀਆਂ।
ਕਿਹੜੇ? ਕਿਹੜੀ ਥਾਂ?
ਦੋ ਤਾਂ ਮੈਂ ਹੀ ਖਾ ਗਿਆ। ਆ ਗਏ ਆਪਾਂ, ਨੇੜੇ ਹੀ ਸੀ ਆ।
ਮੈਨੂੰ ਆਏ ਜੇ ਕਿਉਂ ਲੱਗਦਾ ਆਪਾਂ ਕੋਈ ਵੀ ਥਾਂ ਨਹੀਂ ਛੱਡਿਆ।
ਕੋਈ ਲੰਘਣ ਨਹੀਂ ਦਿੱਤਾ ਹੈ। ਤੁਹਾਨੂੰ ਪਤਾ ਕਿਵੇਂ ਜੇ ਖਾਧੀ ਆ ਤਾਂ ਤਾਂ ਛੱਡਿਆ ਹੈ।
ਤੇ ਮਿਰਚਾਂ ਸੀ।
ਆਵੇ ਇਹਨਾਂ ਨੇ ਨਹੀਂ ਛੱਡੇ ਹੈ। ਇਹ ਕਿਹੜੇ?
ਸਾਰੇ ਮਾਰੇ ਨੇ ਨਹੀਂ ਛੱਡੇ।
ਨਹੀਂ, ਸਹੀ ਆ ਭਾ।
ਕੌਣ ਨਹੀਂ ਛੱਡਿਆ? ਇਹ ਰੌਲਾ ਹੀ ਪਾਉਣ ਲੱਗ ਗਿਆ ਸੀ ਪਹਿਲਾਂ ਹੀ, ਅਖੇ ਰੋਕ ਲੋ, ਰੋਕ ਲੋ।
ਮੈਂ ਕੱਲਾ ਇੱਕ ਸਾਗ ਵਾਲੇ ਥਾਂ ਖੜੇ ਆ ਬਸ। ਕਿਤੇ ਨਹੀਂ।
ਪੂੜੀਆਂ ਤੇ ਮਿਰਚਾਂ ਵਾਲੇ ਤਾਂ ਅਸੀਂ ਵੀ ਖੜੇ।
ਤੇ ਮੈਂ ਨਾ ਭੈਣ ਚੋ, ਮੈਂ ਵੀ ਸੋਚਿਆ ਆਪਣੇ ਪਿੰਡ ਵਾਲੇ ਭੈਣ ਚੋ ਸੁਬਾਹ ਦੇ ਬਾਈ 9 ਵਜੇ ਦੇ ਤੁਰੇ ਆ ਆਪਾਂ, ਸੱਚ 10 ਵਜੇ ਤਲਵੰਡੀਆਂ ਤੁਰੇ ਆ ਤੇ ਭੈਣ ਚੋ ਮੈਨੂੰ ਲੱਗਦਾ ਇਹ ਵਾਰਡ ਸਾਰੀ 2.5 3 ਘੰਟਿਆਂ ਦੀ ਆ, 3 ਕੁ ਘੰਟਿਆਂ ਦੀ ਵਾਰਡ ਆ ਤੇ 4, 4:30, 5 ਵਜੇ, 4:30 ਵੱਜ ਜਾਣੇ ਆ। ਤਾਂ ਆ ਗਿਆ ਨੇੜੇ ਹੀ ਆ ਨਾ ਹੁੰਦਾ ਆ ਸਾਹਮਣੇ ਆ। ਭੈਣ ਚੋ ਕਿੰਨੇ ਟਾਈਮ ਚ ਆਏ ਤੇ ਬਾਹਰ ਲੰਗਰਾਂ ਤੇ ਖੜਦੇ ਆਏ। ਸਹੀ ਆ।
ਮੈਂ ਨਾ ਸਪੀਚ ਲਿਖੀ ਬੈਠਾ ਤੇ ਹੁਣ ਯਾਰ ਜਿਆਦਾ ਫਿਰ ਤੁਸੀਂ ਸਾਰੇ ਖੜੋ।
ਤੂੰ ਸੁਣਾ ਚੱਲ।
ਸਪੀਚ।
ਚੱਲ ਤੂੰ ਸੁਣਾ ਫਿਰ।
ਆਏ ਨਹੀਂ ਉਹ ਮੈਂ
ਸੁਣਾ ਫਿਰ ਮੜੀ।
ਚੱਲ ਮੈਂ ਕੋਲੀ ਚੱਲ ਫਿਰ ਚੱਲ।
ਚੱਲ ਆਇਆ ਆਇਆ।
ਕੀ ਕਰੀਏ ਨਾ ਅਰਸ਼, ਤੂੰ ਗੱਡੀ ਉਹ ਮਗਰ ਲਾ, ਸਕੋਰਪੀਓ ਦੇ ਮਗਰ ਲਾ ਯਾਰ, ਇਹਦੇ ਮਗਰ ਲਾ ਸਕੋਰਪੀਓ, ਤਾਂ ਬਾਈ ਨੇ ਤੈਨੂੰ ਰਾਹ ਦਿੱਤਾ।
ਬੱਗੇ।
ਹਾਂਜੀ ਹਾਂਜੀ।
ਬਲੌਗ ਚ।
ਬਾਈ ਮੇਰਾ ਵਧੀਆ, ਕੋਈ ਨਹੀਂ, ਗੱਡੀਆਂ ਲੈਣਾ ਤੇ ਲਾਈ ਆਓ ਭਰਾ ਮੇਰਾ। ਗੋਪੇ ਤੂੰ ਬਹਿ ਉੱਥੇ ਬਿੱਲੂ।
ਨਹੀਂ ਆਵੇ ਫਿਰ।
ਉਹ ਡਿੱਗੇਗਾ ਮੱਲ, ਬਹਿ ਜਾ ਤੂੰ ਮਿੰਟ, ਕੋਈ ਨਹੀਂ ਤੈਨੂੰ ਤੇਰੀ ਹਾਂ, ਐ ਨਾ ਮੈਂ
ਨਹੀਂ, ਉਹ ਤਾਂ ਕੋਈ ਨਹੀਂ। ਖੜ ਜਾ।
ਮੈਂ ਤਾਂ ਹਰਮਨ ਬੈਰ।
ਗੱਡੀਆਂ।
ਉਹ ਤੂੰ ਬੋਲੀ ਚੱਲ, ਬੋਲੀ ਚੱਲ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ।
ਓਏ ਬੋਲੀ ਚੱਲ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਹਾਂਜੀ ਬਾਈ, ਸਾਡਾ ਕਾਫਲਾ ਤਲਵੰਡੀ ਭਾਈ ਡਿਸਟ੍ਰਿਕਟ ਫਿਰੋਜ਼ਪੁਰ ਤੋਂ ਖਨੌਰੀ ਪਹੁੰਚ ਚੁੱਕਾ। ਨੌਜਵਾਨਾਂ ਦਾ ਕਾਫਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ। ਨੌਜਵਾਨੀ ਹੁਣ ਅੱਗੇ ਆ ਗਈ ਹੈ ਮਿੱਤਰੋ। ਸਾਰੇ ਨੌਜਵਾਨਾਂ ਤੋਂ ਅੱਜ ਖਨੌਰੀ ਬਾਰਡਰ ਵੀ ਪਹੁੰਚ ਚੁੱਕੇ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ। ਆ ਗਏ ਬਾਈ, ਆ ਗਏ ਇਹ ਤੋਂ ਬਾਅਦ।
ਜਿਹੜੇ ਭਰਾ ਇੱਥੇ ਕਾਫੀ ਦਿਨਾਂ ਤੋਂ ਡਟੇ ਹੋਏ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਚੱਲ ਚੱਲ।
ਉਹ ਵੀ ਬਾਈ ਮੇਰੇ ਫੈਨ ਆ।
ਬੋਲੀ ਚੱਲ, ਬੋਲੀ ਜਕਾਰੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਚਲੋ ਬਾਈ, ਮੇਰਾ ਭਰਾ ਮੇਰਾ, ਹੁਣੇ ਨਹੀਂ ਗੱਡੀਆਂ ਆਪਣੀ ਅੰਦਰ ਲਾਓ ਸਾਰੀਆਂ। ਬਾਈ ਜਰਿੰਦਰ, ਸਾਰੀਆਂ ਗੱਡੀਆਂ ਬਾਈ ਸੈਟਿੰਗ ਕਰਕੇ ਗਾਂਹ ਲਵਾ ਦੇ ਕੁਛ। ਕੋਈ ਵੀ ਕਿਸੇ ਨੂੰ ਸਾਧਨ ਕੱਢਣ ਦੀ ਭਰਾ ਮੇਰਾ ਨਾ ਕੋਈ ਪ੍ਰੋਬਲਮ ਨਾ ਆਵੇ।
ਨਾਰੇ ਲਾਓ ਮੁੰਡਿਓ।
ਤੁਹਾਨੂੰ ਦਿਖਾਉਂਦੇ ਬਾਈ ਜੀ ਅੱਗੇ ਦੀ ਅੱਗੇ।
ਮੁਰਦਾਬਾਦ! ਭਗਵੰਤ ਮਾਨ ਸਰਕਾਰ ਭਗਵੰਤ ਮਾਨ ਸਰਕਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ
ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ
ਜਿੰਦਾਬਾਦ, ਜਿੰਦਾਬਾਦ।
ਸਰਦਾਰ ਜਗਜੀਤ ਸਿੰਘ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ, ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜ਼ਮੀਨਾਂ ਜ਼ਮੀਨਾਂ ਖੋਹਣ ਜ਼ਮੀਨਾਂ ਖੋਹਣ
ਦਿਆਂਗੇ। ਨਹੀਂ ਦਿਆਂਗੇ। ਨਹੀਂ ਦਿਆਂਗੇ। ਮੁਰਦਾਬਾਦ, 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 ਮੁਰਦਾਬਾਦ। ਨਹੀਂ ਆਉਣ ਦਿਆਂਗੇ।
ਹੋਰ ਲਾ ਦੇ ਦੋ ਕੁ। ਸਹੀ ਗੱਲ ਆ, ਤੂੰ
ਲਾਓ ਯਾਰ, ਦੋ ਦੋ ਬੰਦੇ ਆਏ ਨਾ ਕਰੋ।
ਚਲੋ ਅੱਗੇ ਚੱਲਦੇ ਹਾਂ।
ਆਜੋ, ਅੱਗੇ ਆਜੋ।
ਅੱਗੋਂ ਲਾ ਕੇ ਫਿਰ ਆਓ, ਸਾਰੇ ਲਾ ਦੇ।
ਹੂੰ।
ਕੱਢੋ।
ਕੈਮਰਾ ਫੜ ਤੇ ਬਈ, ਉਹ ਲਾਓ ਯਾਰ ਨਾਰੇ ਦੋ ਚਾਰ ਜਣੇ। ਰੁਕਣਾ ਕੰਮ ਰੁਕਣ ਨਾ ਦਿਓ।
ਵੇਖੋ, ਆ ਲੱਗਾ ਜੀ ਐਂਡ ਤੇ ਬਾਰਡਰ, ਮੈਂ ਤਾਰ ਲਈ ਆ। ਇਹ ਹੋ ਗਿਆ ਜੀ ਪੰਜਾਬ ਦੇ ਵਿੱਚ ਹੀ ਪਾਕਿਸਤਾਨ ਬਣਾਇਆ ਪਿਆ।
ਫੋਟੋ ਫੋਟੋ ਕਰਾ ਲਓ ਬਾਈ ਤੋਂ, ਕੈਮਰੇ ਵਾਲੇ ਤੋਂ।
ਲੱਗਦਾ ਕੋਈ ਆਪਾਂ ਵੀ ਇੰਡੀਆ 'ਚ। ਇਹਨੂੰ ਕਹਿੰਦੇ ਆ ਜੀ ਡੈਮੋਕ੍ਰੇਸੀ। ਮਾ ਸੰਵਿਧਾਨ ਸਾਡਾ ਹੀ ਜੋ ਖਰਾਬ ਕਰ ਰਹੇ ਸਾਨੂੰ।
ਆਇਨ ਬੁੱਢੀ ਚ ਬਾਹ ਬਾਹ ਸੁਣਾ।
ਬਸ ਰੋਕੀ ਕਿੱਥੇ 1 ਰੁਪਏ
ਕੋਈ ਨਹੀਂ, ਤੈਨੇ ਪੈਸੇ ਦੇਣੇ।
ਲੀਡ ਨਾ ਕਰੋ ਪੈਣ।
ਡਰਨਾ ਨਾ ਕਰ।
ਚਾਹ ਯਾਰ।
ਬੂਥੀ ਦੇ ਵਿਖਾ ਇਹਨੂੰ।
ਆਇਓ ਓਏ, ਚਾਹ ਪਾਣੀ ਪੀ ਦਾ ਪੁੱਛ ਲਓ ਉਹਨਾਂ ਨੂੰ। ਆਹ ਖਿਚਾਓ ਫੋਟੋ ਜਿਹੜੇ ਖਿਚਾਉਣੀ ਆ ਭਰਾ ਮੇਰਾ। ਜੁੱਤੀਆਂ ਆਪੋ ਆਪਣੀਆਂ ਹੱਥਾਂ 'ਚ ਰੱਖੋ ਕਿਵੇਂ।
ਆਹ ਹਾਲਾਤ ਹੋਏ ਪਏ ਆ ਬਾਈ, ਕੀ ਕਰਨਗੇ ਬਈ ਅੱਜ ਕੱਲ੍ਹ।
ਤੰਨਿਆ ਚੱਲੂਗੇ। ਉਹ ਵੀ ਕੰਨ ਚੱਕ ਗਏ ਨਾ।
ਉਹ ਚੱਕ ਜਾਂਦੇ ਉਦੋਂ ਹੀ ਕੰਨ ਬਈ।
ਆਪਣੇ ਪਿੰਡ ਦੇ ਕਿਹੜੇ?
ਅਨਮੋਲ ਇੱਧਰ ਪੰਜਾਬ, ਉਧਰ ਬਈ ਖੜੇ ਆ। ਇਹ ਮਾਹੌਲ ਵੇਲਾ ਇਦਾਂ ਲੱਗਦਾ ਜਿਵੇਂ ਪਾਕਿਸਤਾਨ ਬਾਰਡਰ ਹੁੰਦਾ ਵਾ। ਹੈਂ ਵੀ ਲੱਗਦਾ ਇੰਡੀਆ, ਇਹ ਇੰਡੀਆ ਲੱਗਦਾ।
ਫੋਰਸ ਵੇਖ ਤੂੰ ਖੜੀ।
ਆਹ ਚੀਜ਼ ਭੈਣ ਚੋ ਆਪਣੇ ਇਹਨੂੰ ਡੈਮੋਕ੍ਰੇਸੀ ਕਹਿੰਦੇ ਵੀ ਤੁਸੀਂ ਸੰਵਿਧਾਨ ਹੀ ਕੋਈ ਨਹੀਂ ਵੀ ਯਾਰ ਅਸੀਂ ਹੱਕ ਅਸੀਂ ਜਾ ਹੀ ਨਹੀਂ ਸਕਦੇ ਕਿਤੇ ਧਰਨਾ ਲਾਉਣ। ਆਪ ਕੁਛ ਆਪਣੀਆਂ ਮਾਨ ਜੇ ਮਾਨ ਇੱਥੇ ਵੀ ਜਾਣਾ ਹੋਵੇ ਤਾਂ ਫੈਰ ਮਾਰਨਗੇ ਕੋਈ ਜਾ। ਆਹ ਇਹ ਬੜਾ ਗਲਤ ਹੈ ਯਾਰ ਇਹਨਾਂ ਦਾ ਕੰਮ ਨਾ। ਕੀ ਇਹ ਮੈਨੂੰ ਤਾਂ ਲੱਗਦਾ ਨਹੀਂ ਵੀ ਇੰਡੀਆ ਦਾ ਕੋਈ ਹੈਗਾ। ਵੇਲੋ ਜੀ, ਆਹ ਹਾਲਾਤ ਆ ਸਾਡੇ ਅੱਜ ਦੇ ਕਿਸਾਨਾਂ ਦੇ। ਅਸੀਂ ਆਪਦੇ ਦੇਸ਼ ਹੀ ਨਹੀਂ ਕਿਤੇ ਜਾ ਸਕਦੇ ਵੀ ਕਿਉਂ ਅੱਗੋਂ ਬਾਰਡਰ ਬੰਦ ਕਰਤਾ। ਉਹ ਦੇਖੋ, ਅਸੀਂ ਆਪਦੇ ਹੱਕਾਂ ਲਈ ਵੀ ਨਹੀਂ ਲੜ ਸਕਦੇ। ਇਹ ਆ ਜੀ ਸਾਡਾ ਇੰਡੀਆ, ਪੰਜਾਬ ਤੇ ਹਰਿਆਣਾ, ਦਿੱਲੀ। ਤਾਂ ਕਹਿੰਦੇ ਵੀ ਸਿੱਖ ਰਾਜ ਕਿਉਂ ਆਉਣਾ ਚਾਹੀਦਾ, ਇਸ ਲਈ ਆਉਣਾ ਚਾਹੀਦਾ। ਸਹੀ ਆ ਬਈ।
ਪੈਸੇ ਵਾਲਾ ਹੈਗਾ ਹੈ ਦੇਖ ਕੇ ਬਾਤ।
ਬਾਈ ਜੀ
ਹਾਂ ਹਾਂ, ਦੱਸੋ ਬਈ, ਕਰੋ ਸਵਾਲ ਜਵਾਬ।
ਪਹੁੰਚ ਗਏ ਆਪਾਂ ਤੇ ਦੇਖਿਓ ਫਿਰ ਦੱਸਿਓ ਕੁਛ।
ਹਾਂਜੀ ਹਾਂਜੀ,
ਦੱਸੋ ਵੀ ਤੁਹਾਨੂੰ ਆ ਕੇ ਇੱਥੇ ਕਿੱਦਾਂ ਦਾ ਲੱਗ ਰਿਹਾ, ਕੀ ਫੀਲ ਹੋ ਰਿਹਾ, ਵੀ ਕੀ ਮਹਿਸੂਸ ਹੋ ਰਿਹਾ, ਵੀ ਕੀ ਆਉਣਾ ਚਾਹੀਦਾ ਇੱਥੋਂ ਦੀ ਨੌਜਵਾਨੀ ਨੂੰ ਇੱਥੇ, ਆਪਾਂ ਨੂੰ ਉੱਥੋਂ ਪੰਜਾਬ ਤੋਂ ਕੀ ਕਰਨਾ ਚਾਹੀਦਾ, ਕਿੱਦਾਂ ਦਾ ਦੱਸੋ ਵੀ ਤੁਸੀਂ।
ਬਈ ਮੇਰੇ ਹਿਸਾਬ ਨਾਲ ਵੀ ਜਿਸ ਹਿਸਾਬ ਨਾਲ ਇੱਥੋਂ ਦਾ ਮਾਹੌਲ ਆ, ਜਿਵੇਂ ਆਪਾਂ ਕਹਿ ਦਿੰਨੇ ਆ ਬਈ ਕਿ ਬਈ ਇੱਕ ਮਨ 'ਚ ਡਰ ਜਿਹਾ ਪੈਦਾ ਹੋ ਜਾਂਦਾ ਭਰਾ ਮੇਰਾ, ਜਿਵੇਂ ਕਹਿ ਲਈਏ ਵੀ ਕਿ ਬਈ ਪਤਾ ਨਹੀਂ ਖਨੌਰੀ ਕਿੱਥੇ ਆ, ਕੀ ਆ, ਉੱਥੇ ਕਿਵੇਂ ਰਹਿਣ ਦਾ ਪ੍ਰਬੰਧ ਹੋਊ, ਕੀ ਸਭ।
ਹੂੰ ਅੱਛਾ।
ਪਰ ਜਿਹੜਾ ਬੰਦਾ ਇੱਥੇ ਬਈ ਮੇਰੇ ਹਿਸਾਬ ਨਾਲ ਇੱਕ ਵਾਰੀ ਆ ਗਿਆ ਨਾ, ਉਹ ਬੰਦੇ ਨੇ ਇੱਥੋਂ ਜਾਣਾ ਹੀ ਨਹੀਂ।
ਹੂੰ
ਹੋ ਸਕਦਾ ਚਾਰ ਬੰਦੇ ਇਕੱਠੇ ਆਏ ਮੁੰਡੇ, ਹੋ ਸਕਦਾ ਵੀ ਚਾਰ ਬੰਦੇ ਕਹਿਣ ਵੀ ਗਾਂਹ ਨੂੰ ਪੈਲੀ ਠੇਕੇ ਤੇ ਦੇ ਦਈਏ, ਉੱਥੇ ਹੀ ਜਾਣਾ।
ਜਾਣਾ ਹੀ ਨਹੀਂ। ਹੂੰ ਅੱਛਾ
ਇਹ ਮਾਹੌਲ ਆ ਜੀ ਇੱਥੇ। ਇੱਥੇ ਕੋਈ ਪਰੇਸ਼ਾਨੀ ਨਹੀਂ ਰਹਿਣ ਦੀ, ਖਾਣ ਪੀਣ ਦੀ, ਕਿਸੇ ਤਰ੍ਹਾਂ ਦਾ ਬਈ ਪਰੇਸ਼ਾਨੀ ਨਹੀਂ। ਚਲੋ ਵਲੌਗ ਆਪਾਂ ਹਵੇਲੀ ਦਾ ਵਲੌਗ ਬਣਾਉਣਾ,
ਅੱਛਾ ਅੱਛਾ, ਆਇਓ ਇੱਧਰ ਨੂੰ।
ਪਰ ਮੈਂ ਇਹੀ ਕਹਿਣਾ ਵੀ ਜ਼ਰੂਰ ਪਹੁੰਚੋ ਭਰਾ ਮੇਰਾ, ਵੱਧ ਤੋਂ ਵੱਧ ਕਹਿਣਾ ਜਾਂਦਾ।
ਹਾਂਜੀ ਬਾਈ ਜੀ, ਹੁਣ ਇਹੀ ਕਹਿਣਾ ਚਾਹੁੰਦੇ ਆ ਕਿ ਬਸ ਵੀ ਜੋ ਵਲੌਗ the and ਅਸੀਂ ਇੱਥੇ ਹੀ ਕਰ ਰਹੇ ਹਾਂ। ਤੇ ਮੇਲਾ ਦੇਖਿਆ ਜੋ ਮਤਲਬ ਭਰਿਆ ਹੋਇਆ ਵਾ ਧਰਨੇ ਦੇ ਵਿੱਚ, ਬਹੁਤ ਸੋਹਣਾ, ਬੜੇ ਲੋਕ ਆਏ ਆ, ਹਰਿਆਣਵੀ ਵੀ ਬੈਠੇ ਆ, ਬੜਾ ਵਧੀਆ ਲੱਗਾ ਤੇ ਬੜਾ ਐਪਰੀਸ਼ੀਏਟ ਵੀ ਕਰਦੇ ਆ ਤੇ ਕਈ ਤੁਹਾਨੂੰ ਪਤਾ ਵਿੱਚ ਹੁੰਦੇ ਵੀ ਆ, ਹਨਾ। ਤੇ ਫਿਰ ਤੁਹਾਨੂੰ ਅਸੀਂ ਐਂਡ 'ਚ ਵੀ ਕੋਈ ਜੋ ਹੋਇਆ, ਹੁਣ ਰਾਤ ਦਾ ਮਾਹੌਲ ਆ, ਡਿਊਟੀ ਦੇਣੀ ਹੈ, ਇੱਥੇ ਲੱਗੀ ਆ, ਡਿਊਟੀ ਵੀ ਦੇਵਾਂਗੇ ਤੇ ਜਿੰਨਾ ਹੋਇਆ ਕੱਲ੍ਹ ਤੱਕ ਦਾ ਜੇ ਉਹ ਬਣ ਸਕਿਆ ਤਾਂ ਉਹ ਵੀ ਬਣਾ ਕੱਲ੍ਹ ਨੂੰ ਪਾਵਾਂਗੇ। ਤੇ ਕਿੱਦਾਂ ਬਈ ਅਨਮੋਲ, ਕਿੱਦਾਂ ਲੱਗਿਆ ਤੁਹਾਨੂੰ ਬਈ ਮੁੰਡਿਓ?
ਬਹੁਤ ਵਧੀਆ ਬਈ, ਬਹੁਤ ਵਧੀਆ ਯਾਰ। ਮਤਲਬ ਲੋਕਾਂ ਦੇ ਉਤਸ਼ਾਹਿਤ ਇੰਨੀ ਆ ਵੀ ਲਾਈਕ ਲੰਗਰ ਜਾਂ ਹਰ ਇੱਕ ਚੀਜ਼ ਦੀ, ਕਿਸੇ ਵੀ ਚੀਜ਼ ਦੀ ਯਾਰ ਕੋਈ ਕਮੀ ਪੇਸ਼ੀ ਨਹੀਂ ਗੀ।
ਲੋਕ ਆਪ ਵਾਜਾਂ ਮਾਰ ਕੇ ਕਹਿੰਦੇ ਆ ਵੀ ਬਈ ਆ ਜਾਓ।
ਲੱਕੜਾਂ, ਬਾਲਣ, ਪ੍ਰਸ਼ਾਦਾ ਪਾਣੀ, ਚਾਹ, ਮੈਂ ਕਹਿੰਦਾ ਯਾਰ ਵੀ ਅਤੁੱਟ ਵਰਤ ਰਿਹਾ ਵਾਕਈ ਵੀ ਗੁਰੂ ਕਾ ਲੰਗਰ ਆ ਐ ਪੂਰਾ ਯਾਰ।
ਐਂਡ ਗੱਲਬਾਤ ਆ ਵੀ ਹੁਮ ਹੁਮਾ ਕੇ ਪਹੁੰਚੋ, ਰਹਿਣ ਸਹਿਣ ਕੋਈ ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਗੀ, ਫੁੱਲ ਪ੍ਰਬੰਧ ਆ ਹਰ ਇੱਕ ਚੀਜ਼ ਦਾ।
ਇਹ ਕਹਿੰਦੇ ਵੀ ਇੱਕ ਵਾਰੀ ਤੁਸੀਂ ਆ ਕੇ ਵੇਖੋ ਵੀ ਬੜਾ ਦਿਲ ਲੱਗਦਾ। ਤੇ ਪਰ ਵੈਸੇ ਬਈ ਆਪਦੀ ਹੋਂਦ ਨੂੰ ਆਉਣਾ ਵੀ ਚਾਹੀਦਾ। ਇਹ ਨਹੀਂ ਆ ਵੀ ਤੁਸੀਂ ਇਕੱਲਾ ਮੇਲਾ ਦੇਖਣ ਹੀ ਆਉਣਾ, ਤੇ ਵੈਸੇ ਆਪਦੀ ਹੋਂਦ ਲਈ ਔਖਿਆਈ ਕੱਟਣੀ ਪਈ ਤਾਂ ਕੱਟਣੀ ਵੀ ਚਾਹੀਦੀ ਹੈ। ਜੇ ਅੱਜ ਕੱਟ ਲਓਗੇ ਤਾਂ ਗਾਂਹ ਸੌਖੇ ਹੋ ਜਾਓਗੇ। ਪਰ ਮੈਨੂੰ ਲੱਗਦਾ ਵੀ ਬਈ ਇਹ ਜ਼ਰੂਰੀ ਆ ਤੇ ਜ਼ਰੂਰ ਹੁੰਮ ਹੁਮਾ ਕੇ ਪਹੁੰਚੋ। ਬਾਕੀ ਮੁੰਡਿਓ ਠੀਕ ਆ ਵੀ?
ਹਾਂਜੀ
ਬਹੁਤ ਵਧੀਆ।
ਓਕੇ, ਵਧੀਆ ਲੱਗਾ।
ਹਾਂਜੀ ਹਾਂਜੀ।
ਚਲੋ ਬਾਈ ਜੀ,
ਸਾਰਿਆਂ ਨੂੰ ਆਉਣਾ ਚਾਹੀਦਾ ਜੀ, ਬਹੁਤ
ਚਲੋ।
ਹਾਂ ਹਾਂ, ਜ਼ਰੂਰੀ ਹੈ ਬਈ ਆਪਦੇ ਲਈ, ਜੇ ਆਉਂਗੇ ਤਾਂ ਬਚਾ ਲਓਗੇ, ਨਹੀਂ ਤਾਂ ਓਕੇ।
ਜ਼ਰੂਰੀ ਆ ਆਪਣੇ ਲਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਇੱਥੇ ਅਸੀਂ ਐਂਡ ਕਰਦੇ ਹਾਂ ਵਲੌਗ ਦਾ ਤੇ ਫਿਰ ਅਸੀਂ ਅਗਲਾ ਫਿਰ ਪਾਵਾਂਗੇ ਬਾਈ ਜੀ। ਧੰਨਵਾਦ ਜੀ।
ਓਕੇ।